ਹਾਂਜੀ ਪਿਆਰੇ ਵਿਦਿਆਰਥੀਓ, ਉਮੀਦ ਹੈ ਬੜਾ ਸੋਹਣਾ ਤੁਹਾਡਾ ਪੇਪਰ ਹੋ ਗਿਆ ਹੋਊ। ਦੂਜਾ ਵੀਡੀਓ ਤਾਂ ਬਣਾ ਰਹੇ ਹਾਂ ਵੀ ਪਹਿਲੇ ਪੇਪਰ ਵਾਲੇ ਦਿਨ ਬੜੇ ਤੁਹਾਡੇ ਰਿਪਲਾਈ ਆਏ, ਵੀ ਟੀਚਰਾਂ ਦੇ ਵੀ ਮੈਸੇਜ ਆਏ ਵੀ ਸਾਨੂੰ ਸੋਲਿਊਸ਼ਨ ਚਾਹੀਦਾ। ਤਾਂ ਸੋਲਿਊਸ਼ਨ ਹੈ ਬੇਟਾ, ਥੋੜ੍ਹਾ ਜਿਹਾ ਫਾਸਟ ਹੀ ਸਮਝਾਵਾਂਗੇ, ਠੀਕ ਹੈ। ਬਾਕੀ ਜ਼ਿਆਦਾ ਲਿਖਿਆ ਹੀ ਹੋਇਆ, ਤੁਸੀਂ ਪੜ੍ਹ ਹੀ ਲਈਓ, ਵੱਡੇ ਹੋ ਬੱਚੇ। ਬਾਕੀ ਇਹੀ ਰਿਕੁਐਸਟ ਹੈ ਵੀ ਇਹ ਜ਼ਰੂਰ ਦੇਖ ਲਿਓ, ਜਿਹੜੀ ਆਪਣੀ ਤੀਜੀ ਤੇ ਚੌਥੀ ਜਿਹੜੀ ਸ਼ੀਟ ਸੀ, ਪਹਿਲੀਆਂ ਦੋ ਵੀ ਦੇਖ ਲੈਣੀਆਂ ਨੇ। ਕਿਉਂ? ਕਿਉਂਕਿ ਤੁਹਾਡਾ 40% ਪੇਪਰ ਐਤਕੀ ਡਿਪਾਰਟਮੈਂਟ ਨੇ ਕਿਹਾ ਪੱਕਿਆਂ ਦੇ ਵਿੱਚ ਇਹਨਾਂ ਚੋਂ ਹੀ ਪਾਉਣਾ ਗਾ। ਸੋ ਜਿੰਨਾ ਵੱਧ ਦੇਖਾਂਗੇ ਉਨਾ ਹੀ ਵੱਧ ਆਊਗਾ। ਚਲੋ ਆਪਾਂ ਪਹਿਲੇ ਹੀ ਸਵਾਲ ਨੂੰ ਸੋਲਵ ਕਰਨ ਲੱਗਦੇ ਹਾਂ, ਟਾਈਮ ਨਹੀਂ ਵੇਸਟ ਕਰਦੇ। ਤਾਂ ਪਹਿਲੇ ਹੀ ਸਵਾਲ ਸੀ, 16ਵਾਂ ਸਵਾਲ ਹੈ ਮੈਥ ਦਾ। ਤਾਂ 4 ਦੀ ਪਾਵਰ 3 ਦੀ ਪਾਵਰ 2 ਸੀ, ਮੈਂ ਥੋੜ੍ਹਾ ਜ਼ੂਮ ਕਰਦਾ। ਤਾਂ 4 ਦੀ ਪਾਵਰ 3 ਦੀ ਪਾਵਰ 2, ਤਾਂ 4 ਦੀ ਪਾਵਰ 6 ਹੋ ਗਿਆ। ਇੱਕ ਮਿੰਟ, 4 ਦੀ ਪਾਵਰ 6 ਹੋ ਗਿਆ। 5 ਦੀ ਪਾਵਰ 2 ਤੇ 4, 5 ਦੀ ਪਾਵਰ ਹੋ ਗਿਆ 6, ਤੇ ਨੀਚੇ 5 ਦੀ 2 ਗੁਣਾ 3, 5 ਦੀ ਪਾਵਰ 6, 16। 16 ਨੂੰ ਮੈਂ ਲਿਖ ਲਿਆ 4 ਗੁਣਾ 4। ਤਾਂ 4 ਦੀ ਪਾਵਰ 2 ਸੀ, 4 ਦੀ ਪਾਵਰ ਕਿੰਨਾ ਹੋ ਗਿਆ? 2 ਗੁਣਾ 8 ਬਰਾਬਰ 16। ਤੇ ਇਹਦੇ 'ਚ 5 ਦੀ 8 ਤੇ 5 ਦੀ 8 ਕੱਟ ਗਏ, 5 ਦੀ 6 ਤੇ 5 ਦੀ 6, ਤੇ ਆਪਣੇ ਕੋਲ ਕੀ ਆ ਗਿਆ? 4 ਦੀ 6, 4 ਦੀ 16। ਤਾਂ ਨੀਚੇ ਸੀ ਤਾਂ 6 ਮਾਈਨਸ 16 ਹੋ ਗਿਆ, ਤਾਂ 4 ਦੀ ਪਾਵਰ ਕਿੰਨੀ ਬਣ ਗਈ? ਮਾਈਨਸ 10। ਤਾਂ ਤੀਜਾ ਤੁਸੀਂ ਨੇ ਟਿੱਕ ਲਗਾਉਣਾ ਸੀ, ਠੀਕ ਹੈ ਜੀ। ਤਾਂ ਅੱਗੇ ਦੇਖੋ, ਇੱਕ ਗੈਰ ਸਿਫਰ ਸੰਪੂਰਨ ਸੰਖਿਆ a ਲਈ ਕਿਹੜੇ ਪਰਿਭਾਸ਼ਿਤ ਨਹੀਂ ਹੈ, ਅਨਡਿਫਾਈਨਡ ਹੈ? ਤਾਂ ਸਾਰਿਆਂ ਨੂੰ ਤੁਹਾਨੂੰ ਦੱਸਿਆ ਵੀ a ਬਟੇ 0। ਇਹ ਤਾਂ ਜਿਨ੍ਹਾਂ ਨੇ ਵੀਡੀਓ ਦੇਖੀ ਹੈ ਸਾਰੇ ਠੀਕ ਕਰਕੇ ਗਏ ਹੋਣਗੇ, ਕੋਈ ਦਿੱਕਤ ਹੀ ਨਹੀਂ। ਪਾਰਕ ਵਿੱਚ ਕੁੱਲ ਵਿਅਕਤੀਆਂ ਦਾ 3/8 ਆਦਮੀ ਨੇ। ਕਿੰਨੇ ਆਦਮੀ ਨੇ? 3/8। ਬਾਕੀ ਔਰਤਾਂ ਨੇ, ਕੋਈ ਗੱਲ ਨਹੀਂ। 96 ਆਦਮੀ ਨੇ। ਜੇ ਪਰਸੈਂਟੇਜ 'ਚ ਗੱਲ ਕਰੀਏ, ਬਟਿਆਂ 'ਚ ਗੱਲ ਕਰੀਏ ਤਾਂ 3/8 ਨੇ, ਤੇ ਜੇ ਵੈਸੇ ਗੱਲ ਕਰੀਏ ਤਾਂ ਕਿੰਨੇ ਨੇ? 96। ਤਾਂ ਆਪਾਂ ਇਹਦਾ ਕੀ ਸੋਲੂਸ਼ਨ ਕੀਤਾ? X ਦਾ 3/8। X ਮਤਲਬ ਮੈਂ ਮੰਨ ਲਿਆ ਵੀ ਕੁੱਲ ਆਦਮੀ ਕਿੰਨੇ ਨੇ? X ਨੇ। ਕੁੱਲ ਆਦਮੀ ਕਿੰਨੇ ਲੈ ਲਏ? X। ਤਾਂ x ਦਾ 3/8 ਬਰਾਬਰ 96। ਅੱਗੇ ਆਪਾਂ ਸੋਲਵ ਕਰਤਾ, 8/3 ਬਣ ਗਿਆ। X ਕਿੰਨਾ ਗਿਆ? 256। ਤਾਂ 256 ਤੁਹਾਡਾ ਕੀ ਬਣ ਗਿਆ? ਆਨਸਰ ਬਣ ਗਿਆ। 6 ਅੰਕਾਂ ਦੀ ਸੰਖਿਆ ਕਹਿੰਦੇ ਜੀ ਕੀ ਹੋ ਸਕਦਾ? ਜੀ ਮਤਲਬ ਮਗਰਲੇ ਪਾਸੇ ਕਿੰਨੇ ਤੇ ਵੰਡਿਆ ਜਾਣਾ ਚਾਹੀਦਾ? 5 ਤੇ। ਜਦੋਂ 5 ਤੇ ਵੰਡਿਆ ਜਾਂਦਾ ਤਾਂ ਮਗਰਲੇ ਪਾਸੇ ਦੋ ਹੀ ਚੀਜ਼ਾਂ ਹੁੰਦੀਆਂ, ਜਾਂ 0 ਜਾਂ 5।
ਤਾਂ ਜੀ ਦੇ ਕਿੰਨੇ ਮੁੱਲ ਸੰਭਵ ਨੇ? 2, 0 ਜਾਂ 5। ਮੈਂ ਲਿਖ ਵੀ ਰੱਖਿਆ ਜੀ, 0 ਜਾਂ 5 ਹੋ ਸਕਦਾ ਹੈ। ਵੱਡੇ ਤੋਂ ਛੋਟੇ ਵੱਲ ਨੂੰ ਆਉਣਾ, ਪਹਿਲਾਂ ਵੱਡਾ ਲਿਖਣਾ, ਫਿਰ ਛੋਟਾ ਲਿਖਣਾ। ਪੁਆਇੰਟਾਂ 'ਚ ਬਣਾ ਕੇ ਇਹਦੀ ਆਪਸ਼ਨ ਕਿਹੜੀ ਬਣਦੀ ਹੈ? ਤੀਜੀ ਆਪਸ਼ਨ ਬਣ ਜਾਂਦੀ, 0.75, 0.66, 0.25 ਤੇ 0.20। ਅਗਲਾ ਦੇਖੋ 21ਵਾਂ ਸਵਾਲ। ਇੱਕ ਗੈਰ ਸਿਫਰ ਪਰਮੇय ਸੰਖਿਆ ਤੇ ਉਸ ਦੇ ਗੁਣਾਤਮਕ ਦਾ ਉਲਟਫਲ ਕਿੰਨਾ ਹੁੰਦਾ ਵਾ? ਮੰਨ ਲਿਆ ਮੈਂ 2/3 ਹੈ, ਉਹਦਾ ਉਲਟਾ ਕੀ ਹੋਗਾ? 3/2। ਦੋਨਾਂ ਦੀ ਜੇ ਗੁਣਾ ਕਰੂੰਗੀ ਕਿੰਨਾ ਆਊਗਾ? 1। ਕੋਈ ਵੀ ਲੈ ਲਿਓ, ਗੁਣਾ ਕਰਤੇ 1 ਹੀ ਆਉਣਾ। ਦੂਜੇ ਹੀ ਤੁਹਾਡੀ ਆਪਸ਼ਨ ਠੀਕ ਸੀ। ਤੇ ਇੱਕ ਮੈਨੂੰ ਰਿਪਲਾਈ ਜ਼ਰੂਰ ਕਰ ਦਿਓ ਵੀ ਤੁਹਾਡੇ ਕਿੰਨੇ ਕੁ ਨੰਬਰ ਬਣ ਗਏ, ਕਿੰਨੇ ਸਵਾਲ ਠੀਕ ਨੇ। ਮਿਲਾਨ ਤੁਸੀਂ ਕਰ ਹੀ ਲਿਆ। ਕਿਹੜੀ ਸੰਖਿਆ 9 ਨਾਲ ਵੰਡੀ ਜਾਂਦੀ ਹੈ? 9 ਨਾਲ ਵੰਡੀ ਜਾਣ ਵਾਸਤੇ ਅੰਕਾਂ ਦਾ ਜੋੜ ਕਿੰਨੇ ਨਾਲ ਵੰਡਿਆ ਜਾਣਾ ਚਾਹੀਦਾ? 9 ਨਾਲ। ਤਾਂ ਤੁਸੀਂ ਸਾਰਿਆਂ ਦਾ ਜੋੜ ਕਰਕੇ ਦੇਖ ਲੈਣਾ। ਕੱਲੀ ਜਿਹੜੀ ਦੂਜੀ ਆਪਸ਼ਨ ਹੈ, ਇਹਦਾ ਜੋੜ ਕਿੰਨਾ ਆਉਂਦਾ? 18। ਤੇ 18 ਕਾਹਤੇ ਵੰਡਿਆ ਜਾਂਦਾ? 9 ਤੇ, ਕਿਉਂਕਿ 18 9 ਤੇ ਵੰਡੋ ਤਾਂ 2 ਆਉਂਦਾ। ਤੇ ਇਹਦੀ ਤੁਹਾਡਾ ਆਨਸਰ ਕੀ ਆਉਣਾ ਸੀ? ਦੂਜੀ ਆਪਸ਼ਨ। ਛੇਵੀਂ ਦਾ ਸਵਾਲ ਸੀ, ਬੜਾ ਸੌਖਾ। ਡੱਬੇ 'ਚ 60 ਗੇਂਦਾਂ ਨੇ, 2/5 ਕੀ ਨੇ? ਲਾਲ ਨੇ, 1/5 ਕੀ ਨੇ? ਨੀਲੀਆਂ। ਤਾਂ ਮੈਂ ਇੱਥੇ ਸੋਲਵ ਕਰਤਾ, ਤਾਂ ਹਰੀਆਂ ਕਿੰਨੀਆਂ ਬਚ ਗਈਆਂ? ਟੋਟਲ ਮੈਂ 1 ਮੰਨ ਲਿਆ ਹਿੱਸਾ, ਵਿੱਚੋਂ 2/5 ਲਾਲ ਘਟ ਗਿਆ, ਨੀਲੀਆਂ ਕਿੰਨਾ ਘਟ ਗਿਆ? 1/5। ਤਾਂ ਪਿੱਛੇ ਹਰੀਆਂ ਕਿੰਨੀਆਂ ਬਚ ਗਈਆਂ? 2/5। ਹੁਣ ਹਰੀਆਂ ਗੇਂਦਾਂ ਕਿੰਨੀਆਂ ਸੀ ਮੇਰੇ ਕੋਲੇ? 60। ਇਹਨੇ ਇੱਧਰ ਕਰ ਦਈਏ ਤਾਂ 60 ਦਾ 2/5 ਕੱਢ ਲਓ, 60 ਗੁਣਾ 2/5, 12, 12 ਦੂਣੀ ਕਿੰਨਾ ਆ ਗਿਆ? 24। 24 ਮਤਲਬ ਦੂਜੀ ਆਪਸ਼ਨ ਤੁਸੀਂ ਨੇ ਠੀਕ ਕਰਨੀ ਸੀ। ਜਾਦੂਈ ਵਰਗ ਵਿੱਚ ਇਹ ਤੁਹਾਨੂੰ ਕਰਾਇਆ ਹੋਇਆ ਸੀ ਸਵਾਲ, ਇਹਨਾਂ ਦਾ ਜੋੜ 9 ਬਣਦਾ ਸੀ ਮਾਈਨਸ ਦਾ, ਤਾਂ ਪਹਿਲੀ ਆਪਸ਼ਨ ਤੁਹਾਡੀ ਕੀ ਸੀ? ਬਿਲਕੁਲ ਠੀਕ ਸੀ। ਇਹ ਤਾਂ ਜਿਨ੍ਹਾਂ ਨੇ ਵੀਡੀਓ ਦੇਖੀ ਸੀ ਆਪਣੀ ਗਲਤ ਕਰ ਹੀ ਨਹੀਂ ਸਕਦੇ। ਆਹ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਥੋੜਾ ਛੋਟਾ ਗਾ ਪਰ ਤੂੰ ਦਿਖ ਰਿਹਾ, ਕੋਈ ਗੱਲ ਨਹੀਂ। ਅਗਲਾ ਦੇਖੀਏ ਆਪਾਂ। ਤਾਂ ਕਲੋਜ਼ਡ ਦੇਖਣਾ, ਪਰਮੇय ਸੰਖਿਆ ਬੰਦ ਨਹੀਂ ਹੈ, ਤਾਂ ਇਹ ਵੀ ਮੈंने ਕਰਾਇਆ ਹੋਇਆ ਸੀ, ਭਾਗ ਦੇ ਵਿੱਚ ਇਹ ਬੰਦ ਨਹੀਂ ਹੁੰਦਾ, ਜਿਹਨੂੰ ਅੰਗਰੇਜ਼ੀ 'ਚ ਬੋਲਦੇ ਆ ਡਿਵੀਜ਼ਨ। ਅੰਗਰੇਜ਼ੀ 'ਚ ਮੈਂ ਤਾਂ ਨਹੀਂ ਦੱਸ ਰਿਹਾ ਕਿਉਂਕਿ ਪੇਪਰ ਅੱਡ ਅੱਡ ਆਇਆ ਸੀ, ਪੰਜਾਬੀ ਮੀਡੀਅਮ ਦਾ ਅਲੱਗ, ਅੰਗਰੇਜ਼ੀ ਦਾ ਅਲੱਗ। ਅੰਗਰੇਜ਼ੀ ਵਾਲੇ ਫਿਰ ਵੀ ਸਮਝ ਹੀ ਜਾਂਦੇ ਨੇ, ਕੋਈ ਦਿੱਕਤ ਨਹੀਂ ਹੈ। ਤਾਂ ਦਿਲਜੀਤ ਨੂੰ 4 ਅੰਕ ਮਿਲਦੇ ਨੇ ਜੇ ਠੀਕ ਕਰਦਾ, ਤੇ ਜੇ ਗਲਤ ਕਰਦਾ ਤਾਂ ਇੱਕ ਕੱਟਿਆ ਜਾਂਦਾ। ਹੁਣ ਇਹ 8 ਠੀਕ ਕਰਤੇ ਤਾਂ 8 ਚੌਕਾ 32 ਨੰਬਰ ਆ ਗਏ ਉਹਦੇ। ਜਿਹੜੇ ਗਲਤ ਕਰਤੇ 2, ਉਹਦੇ 2 ਨੰਬਰ ਕੱਟੇ ਗਏ, ਤਾਂ ਉਹਦੇ ਕਿੰਨੇ ਨੰਬਰ ਬਣ ਗਏ? 32 ਚ 2 ਕੱਢੇ, ਕਿੰਨੇ ਬਚ ਗਏ? 30। 30 ਮਤਲਬ ਆਪਸ਼ਨ ਨੰਬਰ ਤੀਜੀ ਤੇ ਟਿੱਕ ਲਗਾ ਦੇਣਾ ਸੀ।
ਇਹਦੇ ਵਿੱਚ ਤੁਸੀਂ ਕੀ ਲਾਉਣਾ ਸੀ, ਮੈਂ ਲਿਖ ਰੱਖਿਆ ਬੋਡਮਾਸ। ਪਹਿਲਾਂ ਬਰੈਕਟ ਹੱਲ ਕਰਨੇ ਨੇ, B ਦਾ ਮਤਲਬ ਬਰੈਕਟ। ਮਾਈਨਸ ਤੇ 75, ਮਾਈਨਸ ਤੇ 80 ਤੇ ਵੰਡੋ ਕਿੰਨੇ ਨੇ? ਮਾਈਨਸ ਤੇ 20। ਤਾਂ ਪਹਿਲਾਂ ਵੰਡੋ ਹੁੰਦੀ ਹੁੰਦੀ ਹੈ, ਮਾਈਨਸ 80 ਨੂੰ ਮਾਈਨਸ 20 ਤੇ ਵੰਡਿਆ, ਮਾਈਨਸ ਨਾਲ ਮਾਈਨਸ ਕੱਟ ਗਿਆ, 80 ਨੂੰ 20 ਤੇ ਕੱਟਿਆ, ਕਿੰਨਾ ਆ ਗਿਆ? 4। ਤਾਂ ਮਾਈਨਸ ਤੇ 75 ਜੋੜ 4 ਕਿੰਨਾ ਹੁੰਦਾ? ਮਾਈਨਸ ਤੇ 71। ਯਾਨੀ ਕਿ ਆਪਸ਼ਨ ਕਿਹੜੀ ਆਉਣੀ ਹੈ? ਪਹਿਲੀ ਆਪਸ਼ਨ। ਤਾਂ ਮਾਈਨਸ 5 ਕਿਹੜਾ ਦਰਸਾਉਂਦਾ? ਮੈਨੇ ਰਕਮਾਂ ਪੂਰੀਆਂ ਕਰਤੀਆਂ, ਇਹ ਲਿਖੇ ਨਹੀਂ ਸੀ, ਮੈਂ ਲਿਖੇ ਨੇ। ਤਾਂ ਮਾਈਨਸ 5 ਕੌਣ ਦਰਸਾਉਂਦਾ? Y। 29ਵਾਂ ਸਵਾਲ ਹੈ, 1/3 ਅਤੇ 2/5 ਦੇ ਵਿਚਕਾਰ ਪ੍ਰਮੇय ਸੰਖਿਆ ਲਿਖਣੀ ਸੀ। ਸਭ ਦੇ ਥੱਲੇ 30 30 ਹੈ, 30 30 ਹੈ। ਤਾਂ ਮੈਨੇ ਗੁਣਾ ਕਰਕੇ ਪਹਿਲਾਂ 30 ਬਣਾ ਲਿਆ ਨੀਚੇ, ਇਹਦੇ ਉੱਪਰ 10 ਆ ਗਿਆ, ਇਹਦੇ ਉੱਪਰ ਕਿੰਨਾ ਆ ਗਿਆ? 12। ਤਾਂ ਵਿਚਕਾਰਲਾ ਨੰਬਰ ਕਿੰਨਾ? 11/30। ਠੀਕ ਹੈ ਬੇਟਾ। ਅਗਲਾ ਸਵਾਲ ਦੇਖੋ, ਮਾਈਨਸ ਪੀ ਵਿੱਚੋਂ ਮਾਈਨਸ 5 ਘਟਾਉਣ ਤੇ ਕੀ ਪ੍ਰਾਪਤ ਹੁੰਦਾ ਹੈ? ਮਾਈਨਸ ਪੀ ਘਟਾਓ ਮਾਈਨਸ 5, ਲਿਖ ਰੱਖਿਆ ਨਾ। ਮਾਈਨਸ ਮਾਈਨਸ ਕੀ ਬਣ ਗਿਆ? ਪਲੱਸ। ਮਾਈਨਸ ਪੀ ਜੋੜ 5। ਜਦੋਂ ਮੈਂ ਇੱਧਰ ਦੇਖਿਆ ਆਪਸ਼ਨਾਂ 'ਚ ਤਾਂ ਕੋਈ ਆਪਸ਼ਨ ਨਜ਼ਰ ਨਹੀਂ ਆਈ। ਹੁਣ ਮੈਂ 5 ਨੂੰ ਮੂਹਰੇ ਲਿਖ ਲਿਆ, ਪੀ ਪਿੱਛੇ ਲਿਖ ਲਿਆ, ਕਿਉਂਕਿ ਅੱਗੇ ਪਿੱਛੇ ਮਾਈਨਸ ਪੀ ਜੋੜ 5 ਲਿਖ ਲਓ ਜਾਂ 5 ਘਟਾਓ ਪੀ ਲਿਖ ਦਿਓ, ਕੋਈ ਫਰਕ ਨਹੀਂ, ਸੇਮ ਗੱਲ ਹੈ। ਤੇ ਆਪਸ਼ਨ ਕਿਹੜੀ ਬਣ ਗਈ? ਤੀਜੀ ਆਪਸ਼ਨ। ਠੀਕ ਹੈ। ਫਾਸਟ ਫਾਸਟ ਕਰਾ ਕੇ ਵੀ 8 ਮਿੰਟ ਦੀ ਵੀਡੀਓ ਬਣ ਗਈ, ਕੋਈ ਗੱਲ ਨਹੀਂ। ਗੁਰਨਾਮ ਨੇ ਇੱਕ ਚੱਕਰ ਦੇ ਅੱਧੇ ਹਿੱਸੇ ਦਾ, ਅੱਧਾ ਹਿੱਸਾ ਮਤਲਬ 1/2, ਇੱਕ ਤਿਹਾਈ ਭਾਗ ਨੂੰ ਰੰਗ ਕੀਤਾ ਦਾ 1/2 ਗੁਣਾ 1/3, ਤਾਂ ਕਿੰਨਾ ਬਣ ਗਿਆ? 1/6। 1/6 ਮਤਲਬ ਦੇਖਣ 'ਚ ਭੁਲੇਖਾ ਪੈ ਜਾਂਦਾ ਕਈ ਵਾਰੀ, ਆਪਾਂ ਇਹਨੂੰ ਟਿੱਕ ਲਾ ਬੈਠਦੇ ਹਾਂ, ਪਰ ਇਹ 'ਚ ਧਿਆਨ ਨਾਲ ਦੇਖੋ, 5, 6, 7 ਨੇ ਇਹ 'ਚ ਨਿਸ਼ਾਨੀਆਂ, ਤਾਂ ਇਹ ਨਹੀਂ ਹੋ ਸਕਦਾ। ਇਹ 'ਚ 6 ਨੇ, 6 'ਚ ਇੱਕ ਰੰਗ ਕੀਤਾ ਹੋਵੇ, ਤਾਂ ਤੀਜੀ ਆਪਸ਼ਨ ਤੇ ਟਿੱਕ ਤੁਸੀਂ ਨੇ ਲਗਾ ਦੇਣਾ ਸੀ। ਠੀਕ ਹੈ ਬੇਟਾ। ਮਾਈਨਸ 1 ਅਤੇ 1 ਦੇ ਵਿਚਕਾਰ ਕਿੰਨੀਆਂ ਸੰਪੂਰਨ ਸੰਖਿਆਵਾਂ ਨੇ? ਮੈਨੇ ਆਹ ਨੰਬਰ ਲਾਈਨ ਬਣਾਤੀ, ਬਣੀ ਵੀ ਹੈ ਨਾ, ਦੇਖੋ ਧਿਆਨ ਨਾਲ, ਜਿੱਥੇ ਲਾਲ ਨਿਸ਼ਾਨੀ ਹੈ, ਨਹੀਂ ਪਤਾ ਲੱਗ ਰਿਹਾ, ਦੇਖੋ ਤਾਂ ਵਿੱਚ ਕਿੰਨੇ ਨੰਬਰ ਨੇ? ਇੱਕੋ ਹੀ ਨੰਬਰ ਹੈ, ਕਿਹੜਾ? 0। ਸਿਰਫ ਇੱਕ ਸੰਪੂਰਨ ਸੰਖਿਆ ਹੈ। ਸੰਪੂਰਨ ਪੁੱਛਿਆ ਸੀ, ਜੇ ਸੰਪੂਰਨ ਨਾ ਪੁੱਛਿਆ ਤਾਂ ਫਿਰ ਤਾਂ ਆਪਾਂ ਅਨੰਤ ਲਿਖ ਦਿੰਦੇ। ਹਰੇਕ ਪ੍ਰਮੇय ਸੰਖਿਆ ਦਾ ਗੁਣਾਤਮਕ ਤਤਸਮਕ ਕੀ ਹੁੰਦਾ? ਗੁਣਾਤਮਕ ਤਤਸਮਕ ਦਾ ਮਤਲਬ ਇਹ ਹੁੰਦਾ ਵੀ 5 ਹੈ, ਜਿਵੇਂ 5 ਨੂੰ ਕਾਹਦੇ ਨਾਲ ਗੁਣਾ ਕਰੀਏ 5 ਹੀ ਰਹਿ ਜੇ, ਤਾਂ ਇੱਕੋ ਸੰਖਿਆ ਜਿਹਦੇ ਨਾਲ ਗੁਣਾ ਕਰਨ ਤੇ ਕੋਈ ਵੀ ਫਰਕ ਨਹੀਂ ਪੈਂਦਾ। ਤਾਂ ਇਹ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਠੀਕ ਹੈ, ਸਾਰੇ ਆਨਸਰ ਤੁਹਾਨੂੰ ਦਿਖ ਰਹੇ ਨੇ।
ਆ ਪਹਿਲੀ ਸ਼ੀਟ ਦੇ ਨੇ। ਆਹ ਆਪਣੇ ਚੈਨਲ ਦਾ ਨਾਮ ਹੈ, ਜਿਹਨੂੰ ਤੁਸੀਂ ਨੇ ਸਬਸਕ੍ਰਾਈਬ ਕਰਕੇ ਰੱਖਣਾ ਹੈ, ਕਿਉਂਕਿ ਹਜੇ ਤੁਹਾਡੇ ਸਤੰਬਰ ਪੇਪਰ ਵੀ ਹੋਣੇ ਨੇ, ਹੋਰ ਵੀ ਬਹੁਤ ਕੁਝ ਹੋਣਾ, ਆਪਣਾ ਸ਼ੀਟਾਂ ਦੇ ਸੋਲੂਸ਼ਨ ਵੀ ਆਉਣੇ ਨੇ, ਸਾਰਾ ਕੁਝ ਤੁਹਾਨੂੰ ਨਾਲ ਦੀ ਨਾਲ ਮਿਲਦਾ ਰਹੂਗਾ। ਠੀਕ ਹੈ ਬੇਟਾ, ਇੰਨਾ ਜ਼ਰੂਰ ਹੈ ਬੇਨਤੀ ਵੀ ਪਹਿਲੀ, ਦੂਜੀ, ਤੀਜੀ, ਚੌਥੀ ਸ਼ੀਟ ਹੈ, ਜਦੋਂ ਵੀ ਟਾਈਮ ਲੱਗਦਾ ਉਹਨਾਂ ਦਾ ਸੋਲੂਸ਼ਨ ਤੁਸੀਂ ਦੇਖ ਲੈਣਾ ਚੰਗੀ ਤਰ੍ਹਾਂ। ਵੀਡੀਓ ਆਪਣੇ ਚੈਨਲ ਦੇ ਉੱਤੇ ਨੇ, ਚੈਨਲ ਤੁਹਾਨੂੰ ਦੱਸਤਾ, ਸਬਸਕ੍ਰਾਈਬ ਤੁਸੀਂ ਨੇ ਕਰ ਲਿਆ ਹੋਊਗਾ। ਠੀਕ ਹੈ, ਤੇ ਵਧੀਆ ਲੱਗਿਆ ਤਾਂ ਲਾਈਕ ਕਰ ਦੇਣਾ ਵੀਡੀਓ ਨੂੰ ਤੇ ਮੈਨੂੰ ਦੱਸ ਦੇਣਾ ਕਿੰਨੇ ਤੁਹਾਡੇ ਸਵਾਲ ਠੀਕ ਰਹੇ। Thank you ਬੇਟਾ।